ہاں جی، ਲਓ ਜੀ، ਤੁਹਾਡਾ ਅੱਜ ਦੇ ਵਲੌਗ ਵਿੱਚ ਸਾਰਿਆਂ ਦਾ ਸਵਾਗਤ ਹੈ ਜੀ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜਿਹੜੇ ਜਿਹੜੇ ਵਲੌਗ ਵੇਖਦੇ ਆ। ਤੇ ਅਸੀਂ ਅੱਜ ਆਏ ਹੋਏ ਆ ਪਰਥ। ਪਰਥ ਹੈਗੀ ਆ ਰਾਜਧਾਨੀ ਵੈਸਟਰਨ ਆਸਟ੍ਰੇਲੀਆ ਦੀ ਤੇ ਵੈਸਟਰਨ ਆਸਟ੍ਰੇਲੀਆ ਹੈਗਾ ਆਸਟ੍ਰੇਲੀਆ ਦਾ ਇੱਕ ਸੂਬਾ। ਆਸਟ੍ਰੇਲੀਆ ਦੇ ਡਿਫਰੈਂਟ ਸੂਬੇ ਵੱਖ ਵੱਖ ਜਿੱਦਾਂ ਹੈਗੇ ਪੰਜ ਛੇ, ਉਹਨਾਂ ਚੋਂ ਇੱਕ ਹੈਗਾ ਵੈਸਟਰਨ ਆਸਟ੍ਰੇਲੀਆ। ਤੇ ਪਰਥ ਦੇ ਵਿੱਚ ਅਸੀਂ ਆਏ ਹੁਣ ਆਸਟ੍ਰੇਲੀਆ ਦੇ Perth Mint ਵੇਖਣ ਤੇ ਮਿੰਟ ਦਾ ਤੁਹਾਨੂੰ ਟੂਰ ਲਵਾਉਂਦੇ ਆ ਜੀ। ਤੇ ਮੇਰੇ ਨਾਲ ਹੈਗੇ ਆ ਤੇਜਵਿੰਦਰ ਸਿੰਘ ਹੁਣੀ ਸਿਡਨੀ ਤੋਂ, ਕੁਲਦੀਪ ਸਿੰਘ ਬਰਾੜ, ਰਾਜਵਿੰਦਰ ਸਿੰਘ ਰਾਜ, ਕੁਲਦੀਪ ਸਿੰਘ ਸੇਖੋਂ ਤੇ ਪ੍ਰਿਤਪਾਲ ਸਿੰਘ ਬਰਾੜ। ਅਸੀਂ ਸਾਰੇ ਅੱਜ ਉਹ Perth Mint ਦਾ ਟੂਰ ਲਾਵਾਂਗੇ ਤੇ ਨਾਲ ਤੁਹਾਨੂੰ ਵਿਖਾਉਂਦੇ ਹਾਂ। ਕੁਲਦੀਪ ਸਿੰਘ ਬਰਾੜ, ਕੁਛ ਕਹਿਣਾ ਚਾਹੋਗੇ ਇਹਦੇ ਬਾਰੇ?
ਹਾਂਜੀ, ਇਹ ਜਿਹੜੀ ਮਿੰਟ ਹੈ, ਇਹ ਕਾਫੀ ਵੱਡੀ ਆਸਟ੍ਰੇਲੀਆ ਦੀ ਮਿੰਟ ਹੈਗੀ ਹੈ। ਇੱਥੇ ਜ਼ਿਆਦਾਤਰ ਸੋਨਾ ਤੇ ਹੋਰ ਜਿਹੜੀਆਂ ਮਹਿੰਗੀਆਂ ਧਾਤਾਂ, ਉਹਨਾਂ ਦਾ ਕੰਮ ਕੀਤਾ ਜਾਂਦਾ ਹੈ। ਇੱਥੇ ਪੈਸੇ ਨਹੀਂ ਬਣਦੇ ਹੈਗੇ ਤੇ ਸਿੱਕੇ ਵਗੈਰਾ ਉਹ ਬਣਾਉਂਦੇ ਆ ਸੋਨੇ ਦੇ, ਜਾਂ ਸੋਨੇ ਦੀ ਤੁਸੀਂ 22 ਕਿਲੋ ਦੀ ਇੱਟ ਵੀ ਲੈ ਸਕਦੇ ਆ, ਉਹ ਫ੍ਰੀ ਹੈਗੀ ਹੈ, ਜੇ ਕਿਸੇ ਨੇ ਚੱਕ ਕੇ ਲਿਜਾਣੀ ਤੇ ਲਿਜਾ ਸਕਦਾ।
ਚਲੋ ਹੁਣ ਅਸੀਂ ਜਾਂਦੇ ਹਾਂ ਇਹਦੇ ਮਿੰਟ ਦੇ ਅੰਦਰ ਤੇ ਫਿਰ ਤੁਹਾਨੂੰ ਵਿਖਾਉਂਦੇ ਹਾਂ ਜੀ ਅੰਦਰੋਂ ਮਿੰਟ ਕਿੱਦਾਂ, ਤੇ ਅਸੀਂ ਵੇਖਦੇ ਹਾਂ। ਜਿੱਦਾਂ ਕੁਲਦੀਪ ਸਿੰਘ ਨੇ ਕਿਹਾ, ਇੱਥੇ ਕੋਈ ਕਹਿੰਦੇ ਵੀ ਜਿਹੜੀ ਲਾਰਜੈਸਟ ਕੋਈ ਸੋਨਾ ਜਦੋਂ ਲੱਭਦੇ ਸੀ, ਉਹ ਵੱਡੀ ਸਾਰੀ ਕੋਈ ਇੱਟ ਜਿਹੀ ਹੈਗੀ ਆ ਵੈਸੇ। ਤੇ ਵੇਖਦੇ ਹਾਂ ਜੇ ਸਾਡੇ ਕੋਲ ਚੋਰੀ ਹੋ ਕੇ ਲਿਜਾਈ ਗਈ ਤੇ ਫਿਰ ਲੈ ਜਾਵਾਂਗੇ। ਫਿਰ ਕੰਮ ਕਰਨ ਦੀ ਕਿਸੇ ਨੂੰ ਲੋੜ ਨਹੀਂ ਆਲੇ ਦੁਆਲੇ ਮੁਹੱਲੇ 'ਚ।
ਤੇ ਹੁਣ ਚੱਲਦੇ ਹਾਂ ਉੱਧਰ ਨੂੰ ਜੀ। ਤੇ ਇਹ ਕਹਿ ਰਿਹਾ ਕਿ ਇੱਥੇ ਤੁਸੀਂ ਐਕਸਪੀਰੀਅੰਸ ਕਰੋ ਗੋਲਡ ਦੇ ਮੈਜਿਕ ਦਾ। ਤੇ ਇਹ ਜਿਹੜੀ ਹੈਗੀ ਆ ਮਿੰਟ ਆ, ਇਹ 1899 ਵਿੱਚ ਬਣੀ ਸੀਗੀ ਇੱਥੇ ਪਰਥ ਦੇ ਵਿੱਚ। ਤੇ ਇਹਦੇ ਵਿੱਚ ਅੰਦਰ ਖਾਸੀਅਤ ਕਿ ਗੋਲਡ ਨੂੰ ਪੋਰ ਕਰਨਾ ਵਿਖਾਉਣਗੇ ਤੁਹਾਨੂੰ ਤੇ 5 ਲੱਖ ਦਾ ਵਰਥ ਆਫ ਗੋਲਡ ਬੁਲੀਅਨ, ਉਹਨੂੰ ਤੁਸੀਂ ਟੱਚ ਕਰ ਸਕਦੇ ਆ। ਤੇ ਲਾਰਜੈਸਟ ਵਰਲਡ ਦਾ ਗੋਲਡ ਕੋਇਨ ਹੈ, ਜਿਹਦੀ ਕਿ 50 ਮਿਲੀਅਨ ਕੀਮਤ ਆ, ਉਹ ਕੁਝ ਤੁਸੀਂ ਇੱਥੇ ਵੇਖ ਸਕਦੇ ਆ। ਤੇ ਚੱਲਦੇ ਹਾਂ ਆਪਾਂ ਅੱਗੇ, ਹੁਣ ਵੇਖਦੇ ਹਾਂ ਆਪਾਂ ਇਹਨੂੰ। ਤੇ ਇਸ ਸਟਰਕਚਰ 'ਚ ਇਹਨਾਂ ਨੇ ਸ਼ੋਅ ਕੀਤਾ ਹੋਇਆ ਕਿ ਜਦੋਂ ਸਭ ਤੋਂ ਪਹਿਲਾਂ ਜਿਹੜੇ ਬੰਦੇ ਸੀ, ਇਹਨਾਂ ਨੂੰ 1800 ਕੋਈ 91 ਦੇ ਵਿੱਚ ਲੱਭਿਆ ਸੀ ਗੋਲਡ ਦਾ ਕਾਫੀ ਵੱਡਾ ਸਾਰਾ ਉਹਦਾ ਨਗਟ। ਤੇ ਫਿਰ ਇਹਨਾਂ ਨੇ ਉਦੋਂ ਬਾਅਦ 'ਚ ਵਰਲਡ 'ਚ ਗੋਲਡ ਰਸ਼ ਸ਼ੁਰੂ ਹੋਇਆ, ਜਦੋਂ ਕਿ ਸਾਰੀ ਦੁਨੀਆ ਭੱਜ ਪਈ ਆਸਟ੍ਰੇਲੀਆ ਨੂੰ ਕਿ ਉੱਥੇ ਸੋਨਾ ਨਿਕਲਦਾ, ਤੇ ਉਹਦਾ ਬਣਾਇਆ ਸੀ। ਤੇ ਆਹ ਹੈਗਾ ਹੈ ਅੰਦਰ ਜਾਣ ਤੋਂ ਪਹਿਲਾਂ ਇੱਕ ਬਾਹਰ ਆਪਾਂ ਨੂੰ ਜਾਣਕਾਰੀ ਦਿੰਦੇ ਆ ਥੋੜ੍ਹੀ ਜਿਹੀ ਨਗਟ ਦੀ, ਵੀ ਆਹ ਇੱਕ ਜਿਹੜੀ ਨਗਟ ਉਹਨੇ ਹੱਥ 'ਚ ਫੜੀ ਹੋਈ ਆ, ਇਹ ਵੀ ਕਹਿੰਦੇ ਇੱਕ 16 ਸਾਲ ਦੇ ਮੁੰਡੇ ਨੂੰ ਲੱਭੀ ਸੀ। ਉਹ ਆਪਣੇ ਫਾਦਰ ਨੂੰ ਕਹਿੰਦਾ, ਮੈਂ ਤੇਰੇ ਨਾਲ ਜੌਬ 'ਤੇ ਜਾਣਾ, ਮੈਂ ਸਕੂਲ ਨਹੀਂ ਜਾਣਾ। ਉਹ ਉਹਨੂੰ ਕਹਿੰਦਾ, ਨਹੀਂ ਸਕੂਲ ਜਾ, ਪਰ ਜਿੱਦ ਕਰਕੇ ਨਾਲ ਚਲਿਆ ਗਿਆ। ਪਹਿਲੇ ਦਿਨ ਉਹਨਾਂ ਨੂੰ ਕੁਛ ਨਹੀਂ ਮਿਲਿਆ ਤੇ ਅਗਲੇ ਦਿਨ ਗਏ ਤੇ ਮੁੰਡੇ ਨੂੰ ਆਹ ਲੱਭ ਗਈ। ਤੇ ਉਹਦਾ ਨਾਂ ਸੀਗਾ ਜਿੰਮੀ ਲਾਰਕੋਂਬ ਤੇ ਇਹਦਾ ਭਾਰ ਸੀਗਾ 32 ਕਿਲੋਗ੍ਰਾਮ। ਉਹ ਉਹਨਾਂ ਨੇ ਉੱਦਾਂ ਹੀ ਲੈ ਆਏ, ਫਿਰ ਕੰਬਲ 'ਚ ਵਲੇਟ ਕੇ ਰੱਖ ਛੱਡੀ। ਫਿਰ ਦੁਕਾਨ 'ਤੇ ਲੈ ਕੇ, ਤੱਕੜੀ 'ਚ ਨਹੀਂ ਆਈ, ਫਿਰ ਉਹਨੂੰ ਕੱਟ ਕੇ ਲੈ ਕੇ ਗਏ ਤੇ ਫਿਰ ਤੋਲ ਕੇ ਉਹਨਾਂ ਨੇ ਵੇਚੀ। ਤੇ ਇਹਦੀ ਸ਼ਕਲ ਜਿੱਦਾਂ ਈਗਲ ਵਰਗੀ ਸੀ, ਇੱਲ ਵਰਗੀ, ਤੇ ਤਾਂ ਹੀ ਇਹਦਾ ਨਾਂ ਉਹਨਾਂ ਨੇ ਗੋਲਡਨ ਈਗਲ ਰੱਖਿਆ ਹੋਇਆ।
ਤੇ ਇਹ ਕਿਉਂਕਿ ਉਹਨਾਂ ਦਿਨਾਂ ਵਿੱਚ ਗੋਲਡ ਰਸ਼ ਵੀ ਚੱਲ ਰਿਹਾ ਸੀ ਆਸਟ੍ਰੇਲੀਆ ਦੇ ਵਿੱਚ, ਜਦੋਂ ਆਪਾਂ ਪਹਿਲਾਂ ਕਿਹਾ ਸੀ 1891 ਤੋਂ ਬਾਅਦ 'ਚ ਗੋਲਡ ਲੱਭਣ ਤੋਂ ਮਗਰੋਂ, ਤੇ ਕਾਫੀ ਲੋਕੀ ਜਿੱਦਾਂ ਵਰਲਡ ਤੋਂ ਆ ਰਹੇ ਸੀ ਵੀ ਆਸਟ੍ਰੇਲੀਆ 'ਚ ਸੋਨਾ ਤੇ ਲੱਭ ਲਓ। ਬਾਕੀ ਇਹ ਜੇ ਆਸਟ੍ਰੇਲੀਆ ਦੇ ਵਿੱਚ ਕੁਛ ਰੂਲ ਹੈਗੇ ਆ, ਜੇ ਤੁਸੀਂ ਉਹ ਫੋਲੋ ਕਰਦੇ ਆ ਤੇ ਜੇ ਤੁਹਾਨੂੰ ਸੋਨਾ ਲੱਭ ਜਾਂਦਾ ਤੇ ਉਹ ਤੁਸੀਂ ਰੱਖ ਸਕਦੇ ਆ, ਪਰ ਉਹ ਕੁਛ ਕੰਡੀਸ਼ਨਾਂ ਹੈਗੀਆਂ, ਉਹ ਤੁਹਾਨੂੰ ਫੋਲੋ ਕਰਨੀਆਂ ਪੈਣੀਆਂ, ਉੱਦਾਂ ਨਹੀਂ। ਤੇ ਹੁਣ ਆਪਾਂ ਚਲੋ ਇਹ ਤੋਂ ਬਾਅਦ 'ਚ ਅੱਗੇ ਲੈ ਕੇ ਜਾਣਗੇ ਆਪਾਂ ਨੂੰ ਅੰਦਰ। ਹੁਣ ਅੰਦਰੋਂ ਵੇਖਦੇ ਹਾਂ ਆਪਾਂ ਮਿੰਟ। ਮਿੰਟ ਵਿੱਚ ਕੁਛ ਅਟਰੈਕਸ਼ਨ ਹੈਗੀਆਂ ਕਿ ਲਾਰਜੈਸਟ ਜਿਹੜਾ ਗੋਲਡ ਕੋਇਨ ਆ, ਉਹ ਵੇਖਾਂਗੇ। ਇੱਕ ਕੋਈ ਹੋਰ ਹੈਗੀ ਆ ਬਾਰ, ਜਿਹਨੂੰ ਤੁਸੀਂ ਟੱਚ ਕਰ ਸਕਦੇ ਆ, ਜੇ ਚੁੱਕ ਕੇ ਲਿਆਓ ਤੇ ਲਿਆ ਵੀ ਸਕਦੇ ਆ। ਤੇ ਸੋਨਾ ਪਿਘਲਾ ਕੇ ਆਪਾਂ ਨੂੰ ਦੇਣਗੇ, ਉਹ ਵਿਖਾਉਣਗੇ ਜਿੱਦਾਂ ਦੱਸੋ। ਤੇ ਫਿਰ ਬਾਕੀ ਆਹ ਹੈਗਾ ਇਹਦੇ ਵਿੱਚ ਇੱਕ ਕਿੰਗ ਵਾਲਾ ਤੇ ਇੱਕ ਕੁਈਨ ਵਾਲੀਆਂ ਨਗਟਸ ਹੈਗੀਆਂ, ਕਿੰਗ ਵਾਲੀ ਗੋਲਡ ਦੀ, ਕਿੰਗ ਵਾਲੀ ਸਿਲਵਰ, ਕਿੰਗ ਵਾਲੀ ਗੋਲਡ ਦੀ, ਕੁਈਨ ਵਾਲੀ ਸਿਲਵਰ ਦੀ। ਤੇ ਵੇਖਦੇ ਆਪਾਂ ਅੱਗੇ ਜਾ ਕੇ। ਚਲੋ ਹੁਣ ਜੇ ਇਹ ਤੋਂ ਬਾਅਦ 'ਚ ਆਪਾਂ ਚੱਲਦੇ ਹਾਂ ਅੰਦਰ। ਇਹ ਲਿਖਿਆ ਹੋਇਆ ਜੀ ਦੀ Perth Mint Australia, ਤੇ ਇੱਥੇ ਕਿਹਾ ਗਿਆ the key to Western Australia, ਜਿਹੜੀ ਵੈਸਟਰਨ ਆਸਟ੍ਰੇਲੀਆ, ਆਸਟ੍ਰੇਲੀਆ the state ਹੈ ਇੱਕ। ਤੇ ਇੱਥੇ ਹੁਣ ਅਸੀਂ ਅੰਦਰ ਆ ਕੇ ਇੱਥੋਂ ਲਵਾਂਗੇ ਟਿਕਟ ਹੀ। ਇਹ ਲੱਗਦੇ ਆ ਟੂਰ ਇਹਦੇ ਜਿੱਦਾਂ ਘੰਟੇ ਘੰਟੇ ਬਾਅਦ। ਇਹਨਾਂ ਲਿਖੇ ਹੋਏ ਉੱਤੇ 9:30, 10:30, 11:30, 12:30। ਤੇ ਅਡਲਟ ਦੀ ਟਿਕਟ ਹੈਗੀ ਆ 25 ਡਾਲਰ ਦੀ। ਇਹ ਹੁਣ ਅੱਗੇ ਆ ਗਏ ਆਪਾਂ ਜੀ। ਆਹ ਜਿਹੜਾ ਬਣਿਆ ਹੋਇਆ ਕੋਇਨ, ਇਹਨੂੰ 1 ਟਨ ਗੋਲਡ ਕੋਇਨ ਕਹਿੰਦੇ ਆ ਤੇ ਬਹੁਤ ਜ਼ਿਆਦਾ ਪਪੂਲਰ ਚੰਦਾ ਬਣਿਆ ਹੋਇਆ 2011 ਦਾ। ਇੱਕ ਪਾਸੇ ਆ ਕੁਈਨ ਦੀ ਫੋਟੋ ਆ ਤੇ ਦੂਜੇ ਪਾਸੇ ਇਹਦੇ ਉਹ ਕੈਂਗਰੂ ਦੀ ਫੋਟੋ ਆ। ਤੇ ਇਹਨੂੰ 2012 ਵਿੱਚ ਗਿਨੀਜ਼ ਜਿਹੜੀ ਬੁੱਕ ਆਫ ਵਰਲਡ ਰਿਕਾਰਡ ਹੁੰਦੀ ਆ, ਉਹਨਾਂ ਨੇ ਦੁਨੀਆ ਦਾ ਜਿਹੜਾ ਸਭ ਤੋਂ ਵੱਡਾ ਗੋਲਡ ਕੋਇਨ ਹੈ, ਉਹਦਾ ਵੀ ਇਹਨੂੰ ਦਰਜਾ ਦਿੱਤਾ ਹੋਇਆ। ਤੇ ਇਹ ਮੇਨ ਅਟਰੈਕਸ਼ਨਾਂ ਦੇ ਵਿੱਚੋਂ ਇੱਕ ਇਹ ਵੀ ਆਉਂਦੀ ਹੈ ਜਦੋਂ ਆਪਾਂ ਇਹਦਾ ਟੂਰ ਲਾਉਂਦੇ ਹਾਂ। ਤੇ ਇਹ ਇਹਦੇ ਬਾਰੇ ਆਪਾਂ ਨੂੰ ਦੱਸ ਰਿਹਾ ਸੀ। ਆਹ ਹੁਣ ਇਹਦੀ ਦੂਜੀ ਸਾਈਡ ਤੇ ਕੈਂਗਰੂ ਬਣਿਆ, ਕਿਉਂਕਿ ਕੈਂਗਰੂ ਆਸਟ੍ਰੇਲੀਆ ਦੇ ਮਸ਼ਹੂਰ ਆ, ਇਹ ਕਰਕੇ ਇਹਨਾਂ ਨੇ ਨਾਲ ਕੈਂਗਰੂ ਬਣਾਇਆ ਹੋਇਆ। ਆਹ ਇਹਦੀ ਲਿਖੀ ਹੋਈ ਕੀਮਤ 17 ਕਰੋੜ 78 ਲੱਖ ਇੱਦਾਂ, ਤੇ ਬਾਕੀ ਦੀਆਂ ਡਾਇਮੈਂਸ਼ਨ ਵੀ ਦਿੱਤੀਆਂ ਹੋਈਆਂ। 99.9% ਜਿੱਦਾਂ ਪਿਓਰ ਆ, ਤੇ ਇਹਦਾ ਡਾਇਆਮੀਟਰ 80 ਸੈਂਟੀਮੀਟਰ ਆ, ਤੇ ਇਹਦੀ ਜਿਹੜੀ ਮੋਟਾਈ ਉਹ 12 ਸੈਂਟੀਮੀਟਰ ਆ। ਤੇ 17 ਕਰੋੜ 78 ਲੱਖ 11,436 ਆਸਟ੍ਰੇਲੀਅਨ ਡਾਲਰ ਦਾ ਹੈਗਾ ਇਹ ਕੋਇਨ, ਤੇ 1 ਟਨ ਇਹਦਾ ਭਾਰ ਆ। ਤੇ ਆਹ ਜਦੋਂ ਗੋਲਡ ਰਸ਼ ਆਸਟ੍ਰੇਲੀਆ 'ਚ ਪਿਆ ਸੀ ਜਾਂ ਜਿਹੜੇ ਬੰਦੇ ਉਦੋਂ ਸੋਨਾ ਲੱਭਣ ਆਏ ਸੀ ਇੱਥੇ, ਉਹ ਨਾਲ ਫੋਟੋ ਦਿੱਤੀ ਹੈ ਤੇ ਨਾਲ ਅਗਾਂਹ ਲਿਖਿਆ ਹੋਇਆ ਜਿੱਦਾਂ ਇਨਾਮ ਵੀ, ਇੰਨਾ ਇਨਾਮ ਦਿੱਤਾ ਜਾਊਗਾ ਜਿਹੜਾ ਸੋਨਾ ਲੱਭ ਕੇ ਲਿਆਊਗਾ। ਇਹ ਅੱਗੇ ਹੈਗੀ ਸੋਨੇ ਦੀ ਨਗਟ, ਇਹਨੂੰ ਕਹਿੰਦੇ ਕਿੰਗ ਆਫ ਗੋਲਡ। ਇਹ 93 ਕਿਲੋਗ੍ਰਾਮ ਦੀ ਆ ਤੇ ਇਹਨੂੰ ਕਿੰਗ ਹੈਨਰੀ ਦਾ ਨਾਂ ਦਿੱਤਾ ਗਿਆ। ਤੇ ਤੇ 93 ਕਿਲੋਗ੍ਰਾਮ ਟੋਟਲ ਭਾਰ ਆ, ਪਰ ਸੋਨਾ ਉਹਦੇ ਵਿੱਚ ਹੈਗਾ 45 ਕਿਲੋਗ੍ਰਾਮ। ਤੇ ਇਹ ਜਿਹੜੀ ਕੰਬਾਲਡਾ ਮਾਈਨ ਵੈਸਟਰਨ ਆਸਟ੍ਰੇਲੀਆ, ਉੱਥੋਂ ਨਿਕਲੀ ਸੀਗੀ। ਤੇ ਇਸੇ ਤਰ੍ਹਾਂ ਆਹ ਬਾਕੀ ਕੁਛ ਕੋਇਨ ਤੇ ਹੋਰ ਨਗਟਸ ਆ ਗਈਆਂ। ਤੇ ਇਹਤੋਂ ਅੱਗੇ ਜਿਹੜੀ ਦੂਜੀ ਨਗਟ ਹੈ, ਉਹ ਸਿਲਵਰ ਵਾਲੀ ਆ, ਉਹਨੂੰ ਕੁਈਨ ਦਾ ਨਾਂ ਦਿੱਤਾ ਗਿਆ। All the gold that exists on Earth today came from outer space as debris from a supernova. It arrived in asteroids and meteors that bombarded our planet. Much of it is inaccessible deep within the Earth's core or in minute concentration throughout the ocean. ਇਹ ਕਹਿੰਦੇ ਵੀ ਜਿੰਨਾ ਵੀ ਇੱਥੇ ਆਪਾਂ ਨੂੰ ਮਿਲਦਾ ਸੋਨਾ, ਇਹ ਸਾਰਾ ਉੱਤੋਂ ਆਇਆ ਹੋਇਆ, ਆਕਾਸ਼ ਚੋਂ ਡਿੱਗਿਆ ਹੋਇਆ ਧਰਤੀ ਦੇ ਵਿੱਚ, ਤੇ ਫਿਰ ਇਹ ਧਰਤੀ ਦੇ ਵਿੱਚ ਡਿੱਗਿਆ ਤੇ ਉਹ ਆਪਾਂ ਕੱਢ ਰਹੇ ਹਾਂ। ਇੱਥੇ ਨਹੀਂ ਬਣਿਆ, ਉੱਤੋਂ ਡਿੱਗਿਆ ਹੋਇਆ। ਇਹ ਕੁਈਨ ਆਫ ਸਿਲਵਰ ਵੈਸੇ ਕਹਿੰਦੇ ਦੀ ਕਰਾਥਾ ਕੁਈਨ ਸਿਲਵਰ ਰਾਇਲਟੀ। ਤੇ ਇਹ ਜਿਹੜੀ ਇੱਥੋਂ ਦੀ ਇੱਕ ਅਟਰੈਕਸ਼ਨਾਂ ਚ ਆਉਂਦੀ ਆ, 145 ਕਿਲੋਗ੍ਰਾਮ ਭਾਰ ਹੈ ਇਹਦਾ। ਆਹ ਨਾਲ ਦੱਸਿਆ ਹੋਇਆ ਜਿੱਥੋਂ ਇਹ ਲੱਭਿਆ ਸੀ ਸਿਲਵਰ ਵਾਲੀ ਵੱਡੀ ਸਾਰੀ ਨਗਟ। ਤੇ ਇਹਦਾ ਨਾਂ ਇਹਨਾਂ ਨੇ ਰੱਖਿਆ ਹੋਇਆ ਕਰਾਥਾ ਕੁਈਨ, ਤੇ ਕੁਈਨ ਆਫ ਸਿਲਵਰ ਵੀ ਕਹਿੰਦੇ ਆ। ਤੇ ਆਹ ਬਾਕੀ ਸਾਰੀ ਡਿਟੇਲ ਫੇਰ ਆ ਗਈ ਉਹਦੀ, ਉਹਦੀ ਹਿਸਟਰੀ ਲਿਖੀ ਹੋਈ ਹੈ ਸਾਰੀ। ਇਹ ਦੁਨੀਆ ਦਾ ਜਿਹੜਾ ਸਭ ਤੋਂ ਵੱਡਾ ਜਿੱਦਾਂ ਚਾਂਦੀ ਦਾ ਜਿਹੜਾ ਕੋਈ ਪੀਸ ਜਾਂ ਨਗਟ ਲੱਭੀ ਹੋਈ ਉਹ ਵਾ। ਤੇ ਇਹਦਾ ਸਾਈਜ਼ ਵੀ ਜਿੱਦਾਂ 85 ਸੈਂਟੀਮੀਟਰ ਗੁਣਾ 38 ਸੈਂਟੀਮੀਟਰ ਤੇ 47 ਸੈਂਟੀਮੀਟਰ। ਇਹ ਇੱਥੇ ਇਹਨਾਂ ਰੱਖਿਆ ਹੋਇਆ। ਇਹ ਹੁਣ ਅੱਗੇ ਆ ਗਏ ਕੋਇਨਜ਼। ਜਿੱਦਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਇਸ ਮਿੰਟ ਦੇ ਵਿੱਚ ਇਕੱਲੇ ਕੋਇਨਜ਼ ਹੀ ਬਣਦੇ, ਮੈਂ ਸ਼ੁਰੂ 'ਚ ਕਿਹਾ ਨੋਟ ਨਹੀਂ ਬਣਦੇ ਇੱਥੇ, ਤੇ ਜਾਂ ਬਾਕੀ ਜਿਹੜੇ ਕੋਈ ਇੱਦਾਂ ਮੈਡਲ ਵਗੈਰਾ ਜਾਂ ਇਹੋ ਜਿਹੇ ਕੋਇਨ ਬਣਦੇ ਆ। ਆਹ ਉਹ ਸਾਰੇ ਵੱਖ-ਵੱਖ ਸਟੇਜ 'ਤੇ ਮਿੰਟ ਵੱਲੋਂ ਬਣਾਏ ਹੋਏ ਕੋਇਨ ਉਹ ਆ, ਇਹਨਾਂ 'ਤੇ ਸਾਰੇ ਡਿਸਪਲੇ ਕੀਤੇ ਹੋਏ ਆ। ਤੇ ਕੋਈ ਕਿਸੇ ਸਮੇਂ ਜਾਂ ਕੋਈ ਸਪੋਰਟਸ ਵਾਸਤੇ ਜਾਂ ਕਿੱਦਾਂ, ਜਾਂ ਬਾਕੀ ਮੈਡਲ ਬਣਾਏ ਆ। ਆਹ ਵਿੱਚ ਉਹ ਵੀ ਮੈਡਲ ਆ ਗਏ ਜਿਹੜੇ ਸਿਡਨੀ ਓਲੰਪਿਕ ਦੇ ਵਿੱਚ ਸੀ, ਜਦੋਂ ਓਲੰਪਿਕ ਹੋਈਆਂ ਇੱਥੇ, ਇਹ ਉਦੋਂ ਸੀਗੇ। ਤੇ ਹੁਣ ਅਸੀਂ ਆ ਗਏ ਹਾਂ ਇਸ ਸੈਕਸ਼ਨ ਵਿੱਚ ਜਿਹੜੀ ਇਹਦੀ ਅਗਲੀ ਅਟਰੈਕਸ਼ਨ ਟੂਰ ਦੀ ਆ, ਕਿ ਜਿੱਥੇ ਉਹਨਾਂ ਨੇ ਸੋਨਾ ਦਾ ਪਿਘਲਾ ਕੇ ਵਿਖਾਉਣਾ। ਸੋਨਾ ਲਗਭਗ ਜਿਹੜਾ 1000 ਡਿਗਰੀ ਤੋਂ ਉੱਤੇ ਪਿਘਲਦਾ ਏ, ਤੇ ਜਿਹੜਾ ਮਤਲਬ ਪਿਓਰ ਗੋਲਡ ਹੁੰਦਾ, ਆਪਾਂ ਕਹਿ ਦਿੰਦੇ ਜਿੱਦਾਂ 24 ਕੈਰਟ ਦਾ, ਉਹਦਾ 1064 ਡਿਗਰੀ ਸੈਂਟੀਗ੍ਰੇਡ ਟੈਂਪਰੇਚਰ ਗਿਣਿਆ ਗਿਆ ਪਿਘਲਣ ਵਾਸਤੇ। ਤੇ ਜਿਹੜਾ 22 ਕੈਰਟ ਦਾ, ਉਹਨੂੰ ਕਹਿੰਦੇ 961 ਦੇ ਲਾਗੇ ਬੰਨੇ, ਤੇ 18 ਵਾਲੇ ਨੂੰ 920। ਆਪਣੇ ਤੇ ਇੰਡੀਆ 'ਚ ਵੈਸੇ 22 ਤੋਂ ਘੱਟ ਕੋਈ ਨਹੀਂ ਪਾਉਂਦਾ, ਪਰ ਇੱਥੇ ਆਸਟ੍ਰੇਲੀਆ 'ਚ ਚੱਲਦੇ ਆ 7, 8, 10 ਕੈਰਟ ਤੱਕ ਵੀ। ਤੇ 10 ਕੈਰਟ ਦਾ ਜਿਹੜਾ ਹੁੰਦਾ, ਉਹ 780 ਤੇ ਪਿਘਲਦਾ। ਇਹ ਹੁਣ ਜਿਹੜੀ ਬੀਬੀ ਆ, ਇਹ ਉਹਦੇ ਬਾਰੇ ਜਾਣਕਾਰੀ ਦੇ ਰਹੀ ਹੈ ਕਿ ਇਹਨੇ ਹੁਣ ਸੋਨਾ ਪਿਘਲਾਉਣਾ ਤੇ ਕੀ ਕੁਛ ਕਰਨਾ, ਉਹਦੀ ਜੋ ਸੋਨੇ ਬਾਰੇ ਜਾਣਕਾਰੀ ਕਿ ਕਿੱਦਾਂ ਇਹਨੂੰ ਪਿਘਲਾਉਣਾ। ਜਿਹਦੇ 'ਚ ਇਹਨੇ ਪਿਘਲਾਉਣਾ, ਉਹ ਜਿਹੜੀਆਂ ਹੁੰਦੀਆਂ ਕੌਲੀਆਂ ਜਿਹੀਆਂ, ਉਹ ਕਲੇ ਦੀਆਂ ਬਣੀਆਂ ਹੁੰਦੀਆਂ।
ਤੇ ਉਹਨਾਂ ਦੇ ਵਿੱਚ ਇਹਨਾਂ ਨੇ ਪਿਘਲਾਉਣਾ ਤੇ ਉਹ ਕਹਿੰਦੇ ਆ ਵੀ ਉਹਦੀ ਬਹੁਤੀ ਕੋਈ ਲਾਈਫ ਜ਼ਿਆਦਾ ਨਹੀਂ ਹੁੰਦੀ, ਕਿਉਂਕਿ ਉਹਦੇ 'ਚ ਗਰਮ ਗਰਮ ਪਾਉਂਦੇ ਆ ਤੇ 2 ਕੁ ਹਫ਼ਤੇ ਚੱਲਦੀ ਆ ਮਸਾਂ। ਉਹਨੂੰ ਕਰੂਸੀਬਲ ਕਹਿੰਦੇ ਆ ਵੈਸੇ, ਤੇ ਕਲੇ ਗ੍ਰੇਫਾਈਟ ਜਿੱਦਾਂ ਇਹਦੀ ਬਣੀ ਹੁੰਦੀ ਹੈ। ਤੇ ਜਦੋਂ ਉਹਨੂੰ 2 ਹਫ਼ਤਿਆਂ ਬਾਅਦ ਕਹਿੰਦੇ ਅਸੀਂ ਕ੍ਰਸ਼ ਕਰਦੇ ਹਾਂ ਤੇ ਉਹਦੇ ਵਿੱਚੋਂ ਵੀ ਲਗਭਗ ਜੇਹੜਾ 1 ਔਂਸ ਦਾ ਤੀਜਾ ਹਿੱਸਾ ਇੰਨਾ ਸੋਨਾ ਉਹ 'ਚ ਨਿਕਲ ਜਾਂਦਾ। ਮਤਲਬ ਜਦੋਂ ਸੋਨਾ ਪਿਓਰ ਪੈਂਦਾ, ਕੁਛ ਨਾ ਕੁਛ ਉਹ 'ਚ ਰਹਿ ਜਾਂਦਾ। ਇਹ ਹੁਣ ਆਪਾਂ ਨੂੰ ਸਾਰੀ ਜਾਣਕਾਰੀ ਦੇ ਰਹੀ ਆ ਤੇ ਆਪਾਂ ਅੱਗੋਂ ਫਿਰ ਸੋਨਾ ਜਿਹੜਾ ਦੂਜਾ ਵਿਖਾਊਗੀ, ਜਿਹਨਾਂ ਨੂੰ ਪਿਘਲਾ ਕੇ ਵੀ, ਤੇ ਵੇਹਨੇ ਆਪਾਂ ਹੁਣ ਇਹਨੂੰ ਇਹਦੀ ਮੂਵੀ ਦੇ ਵਿੱਚ। ਇਹ ਹੁਣ ਦੱਸ ਰਹੀ ਆ ਵੀ ਜਿੱਦਾਂ ਕਿਉਂਕਿ ਸੋਨਾ ਗਰਮ ਬਹੁਤ ਹੋਣਾ, ਟੈਂਪਰੇਚਰ 1000 ਡਿਗਰੀ ਦੇ ਉੱਤੇ ਹੋਣਾ, ਤੇ ਇਹਨੇ ਆਪਣੀ ਸਕਿਨ ਦੂਜਾ ਸਾਰਾ ਵੀ ਬਚਾਉਣਾ। ਤੇ ਆਹ ਕਹਿੰਦੀ ਪਾਉਂਗੀ, ਇਹਦੇ ਨਾਲ ਉਹ ਥੱਲੇ ਜਿਹੜੀ ਆ ਹੀਟ ਉਹਦੀ ਆਉਂਦੀ ਨਹੀਂ, ਜਿਹੜੀ ਆਪਾਂ PPE ਕਹਿ ਦਿੰਦੇ ਆ, ਪਰਸਨਲ ਪ੍ਰੋਟੈਕਟਿਵ ਇਕਵਿਪਮੈਂਟ, ਉਹਨਾਂ ਬਾਰੇ ਹੁਣ ਇਹ ਜਾਣਕਾਰੀ ਦੇ ਰਹੀ ਹੈ। ਆਹ ਉਹਦਾ ਇੱਕ ਪਾਰਟ ਆ ਤੇ ਇਹਤੋਂ ਬਾਅਦ ਦੇ ਵਿੱਚ ਇਹਨੇ ਆਪਾਂ ਨੂੰ ਅਗਲੇ ਸੈਕਸ਼ਨ 'ਚ ਲੈ ਜਾਣਾ। ਹੁਣ ਆਹ ਜਿਹੜਾ ਇਹ ਕਹਿ ਰਹੀ ਹੈ, ਇਹਨੂੰ ਮੈਂ ਪਾਉਣਾ ਨਾਲ ਤੇ ਇਹਦੇ ਨਾਲ ਜਿਹੜੀ ਹੀਟ ਆ ਉਹ ਰਿਫਲੈਕਟ ਹੋ ਜਾਣੀ ਆ ਤੇ ਬਾਡੀ ਨੂੰ ਨਹੀਂ ਲੱਗਣੀ ਤੇ ਜਿਹੜਾ ਅੰਦਰਲਾ ਪਾਸਾ ਉਹ ਗਰਮ ਨਹੀਂ ਹੋਣਾ ਕਹਿੰਦੀ। ਤੇ ਇੱਕ ਇਹ ਵੈਸੇ ਵੀ ਕਹਿੰਦੀ ਇਹਨੂੰ ਅੱਗ ਨਹੀਂ ਲੱਗਦੀ, ਜੇ ਬਾਈ ਚਾਂਸ ਸੋਨਾ ਉੱਤੇ ਪੈ ਗਿਆ ਤੇ ਇਹਨੇ ਬਲਣਾ ਨਹੀਂ ਗਾ। ਇਹ ਸਭ ਕੁਛ ਆਪਣੇ ਬਚਾਅ ਲਈ ਦੱਸ ਰਹੀ ਹੈ, ਜੋ ਕੁਛ ਇਹਨੇ ਪਾਉਣਾ ਨਾ। ਤੇ ਆਹ ਜਿਹੜਾ ਇਹ ਵੀ ਉਸੇ ਤਰ੍ਹਾਂ ਦੀ ਆ, ਇਹਨੇ ਆਪਣੇ ਬਾਹਾਂ ਤੇ ਪਾ ਲੈਣੀ ਆ ਤਾਂ ਕਿ ਸੇਕ ਨਾ ਪਵੇ ਬਾਹਾਂ ਨੂੰ। ਤੇ ਇਹ ਹੁਣ ਬਾਹਾਂ ਵਾਸਤੇ ਹੋ ਗਿਆ ਸੀ। ਆਹ ਇਹਦੇ ਦਸਤਾਨੇ ਆ, ਕਿਉਂਕਿ ਹੱਥਾਂ ਨੂੰ ਵੀ ਬਚਾਉਣਾ ਇਹਨੇ ਸੇਕ ਤੋਂ, ਤੇ ਨਾਲ ਹੁਣ ਕਿਉਂਕਿ ਅੱਖਾਂ, ਮੂੰਹ, ਸਿਰ ਵੀ ਬਚਾਉਣਾ। ਹੁਣ ਉਹਦੇ ਵਾਸਤੇ ਆਪਾਂ ਨੂੰ ਆਹ ਵਿਖਾ ਰਹੀ ਇੱਕ ਸ਼ੀਲਡ, ਜਿਹਦੇ ਨਾਲ ਕਹਿੰਦੀ ਮੇਰਾ ਮੂੰਹ, ਅੱਖਾਂ ਵਗੈਰਾ ਬਚਣਗੀਆਂ। ਆਹ ਕਹਿੰਦੀ ਸ਼ੀਲਡ ਮੈਂ ਜਿਹੜੀ ਉਹ ਪਾਊਂਗੀ ਸੋਨੇ ਨੂੰ ਗਰਮ ਕਰਨ ਤੋਂ ਪਹਿਲੋਂ, ਕਿਉਂਕਿ ਗਰਮ ਕਰਕੇ ਇਹਨੇ ਗਾਂਹ ਮੁੜ ਕੇ ਉਹਨੂੰ ਪਾਉਣਾ ਕੌਲੀ ਜਿਹੀ ਦੇ ਵਿੱਚ, ਤੇ ਫਿਰ ਉਹ ਇਸ ਕਰਕੇ ਸੇਕ ਤੇ ਉਹ 'ਚ ਬਹੁਤ ਜ਼ਿਆਦਾ ਹੁੰਦਾ ਤੇ ਆਪਣਾ ਬਚਾਅ ਕਰਨਾ ਜ਼ਰੂਰੀ ਹੈ। ਇਹ ਸਾਰੀਆਂ ਚੀਜ਼ਾਂ ਉਹ ਦੱਸ ਰਹੀ। ਆਹ ਜਿਹੜੀ ਹੱਥ 'ਚ ਕੌਲੀ ਜਿਹੀ ਫੜੀ ਹੈ, ਉਹੀ ਜਿਹਦੇ ਆਪਾਂ ਪਹਿਲਾਂ ਗੱਲ ਕਰਦੇ ਸੀ, ਕਰੂਸੀਬਲ, ਜਿਹ 'ਚ ਇਹਨੇ ਸੋਨਾ ਪਾਉਣਾ ਪਿਘਲਾ ਕੇ। ਤੇ ਇਹ ਆ ਗਈ ਇਹਦੀ ਕੈਂਚੀ, ਜਿਹਦੇ ਵਿੱਚ ਉਹ ਕਰੂਸੀਬਲ ਨੂੰ ਫੜੂਗੀ, ਕਿਉਂਕਿ ਗਰਮ ਹੈ ਨਾ, ਹੱਥ ਤੇ ਲਾ ਨਹੀਂ ਸਕਦੇ, 1000 ਡਿਗਰੀ ਤੇ ਹੱਥ ਤੋਂ ਵੀ ਸੜ ਜੂ ਸਾਰਾ। ਲਓ ਜੀ, ਹੁਣ ਇਹ ਹੋ ਗਈ ਤਿਆਰ ਤੇ ਇਹਨੇ ਸੋਨਾ ਉਹਦੇ ਵਿੱਚ ਜਿਹੜਾ ਪਾਇਆ ਹੋਇਆ ਸੀ ਪਿਘਲ ਗਿਆ ਤੇ ਪਿਘਲ ਗਿਆ, ਹੁਣ ਇਹ ਬਾਹਰ ਕੱਢੂਗੀ ਤੇ ਬਾਹਰ ਕੱਢ ਕੇ ਸੋਨਾ ਜਿਹੜਾ ਉਹਦੇ ਵਿੱਚ ਆਪਾਂ ਨੂੰ ਵਿਖਾਊਗੀ ਕਿੱਦਾਂ ਪਿਘਲਾ ਕੇ ਤੇ ਉਹਨੂੰ ਪੋਰ ਕਰਕੇ ਤੇ ਠੰਡਾ ਕਰਕੇ ਉਹਦੀ ਫਿਰ ਇੱਟ ਬਣਾ ਦੇਣੀ ਆ। ਆਹ ਕਰੂਸੀਬਲ ਦੇ ਵਿੱਚ ਸੋਨਾ ਸੀਗਾ, ਸੋਨਾ ਜਿਹੜਾ ਪਿਘਲਿਆ ਹੋਇਆ, ਉਹਦਾ ਪਾਣੀ ਬਣਿਆ ਹੋਇਆ ਤੇ ਇਹ ਆਪਾਂ ਨੂੰ ਹੁਣ ਵਿਖਾ ਰਹੀ ਆ। ਆਹ ਵੇਖੋ, ਉਹਨੇ ਸੋਨਾ ਪਾ ਤਾ ਉਹ 'ਚ ਪਾਣੀ ਵਾਂਗੂ, ਹੁਣ ਉਹਦੀ ਮੁੜ ਕੇ ਇੱਟ ਬਣ ਜਾਣੀ ਆ। ਮਤਲਬ ਇੱਕ ਟੈਂਪਰੇਚਰ ਹੁੰਦਾ ਹਰੇਕ ਚੀਜ਼ ਦਾ, ਜਿੱਥੇ ਜਾ ਕੇ ਉਹ ਪਿਘਲ ਜਾਂਦੀ ਜਾਂ ਖਤਮ ਹੋ ਜਾਂਦੀ ਹਰੇਕ ਚੀਜ਼। ਇੱਦਾਂ ਸੋਨੇ ਦਾ ਇਹ 1064 ਡਿਗਰੀ ਸੀ, ਉਹ 'ਚ ਉਹਨੇ ਕੱਢ ਕੇ 'ਚ ਪਾ ਲਿਆ ਤੇ ਕਰੂਸੀਬਲ ਨੇ ਰੱਖਤੀ ਪਰਾਂ, ਤੇ ਉਹ ਤੇ ਹੁਣ ਬਹੁਤ ਜ਼ਿਆਦਾ ਗਰਮ ਹੈ, 1000 ਡਿਗਰੀ ਤੋਂ ਉੱਤੇ। ਤੇ ਹੁਣ ਇਹ ਉਹਨੂੰ ਜਿਹੜਾ ਸੋਨਾ ਇਹਨੂੰ ਠੰਡਾ ਕਰੂਗੀ।
ਉਹਨੇ ਆਪਣੇ ਗਲਵਜ਼ ਪਾ ਲਏ ਆ ਤੇ ਉਹ ਜਿਹਦੇ ਵਿੱਚ ਸੋਨਾ ਪਾਇਆ ਸੀ, ਉਹਨੂੰ ਹੁਣ ਪਾਣੀ ਦੇ ਵਿੱਚ ਪਾਊਗੀ, ਪਾਣੀ 'ਚ ਪਾ ਕੇ ਉਹਨੂੰ ਠੰਡਾ ਕਰੂਗੀ। ਲਓ ਜੀ, ਸੋਨਾ ਹੁਣ ਕੁਛ ਥੋੜ੍ਹਾ ਜਿਹਾ ਠੰਡਾ ਹੋ ਗਿਆ ਹੈ, ਕਿਉਂਕਿ ਜਿਹੜਾ ਉਹਦਾ ਪਿਘਲਣ ਵਾਲਾ ਟੈਂਪਰੇਚਰ ਸੀ ਉਹ ਪੁਆਇੰਟ ਤੋਂ ਥੱਲੇ ਆ ਗਿਆ। ਆਹ ਉਹਦੀ ਇੱਟ ਜਿਹੀ ਬਣ ਗਈ ਹੋਈ ਹੈ ਲਾਲ ਰੰਗ ਦੀ, ਪਰ ਅਜੇ ਵੀ ਬਹੁਤ ਜ਼ਿਆਦਾ ਗਰਮ ਹੈ। ਆਹ ਬਣਾ ਤੀ ਉਹਨੇ ਇੱਟ ਤੇ ਇਹਨੂੰ ਹੁਣ ਉਹ ਪਾਣੀ 'ਚ ਪਾ ਕੇ ਠੰਡਾ ਕਰੂਗੀ। ਅਜੇ ਵੀ ਪੂਰਾ ਗਰਮ ਆ, ਜਦੋਂ ਪਾਣੀ ਦੇ ਵਿੱਚ ਪਾਉਂਦੇ ਆ ਪੂਰਾ ਧੂੰਆਂ ਨਿਕਲਦਾ ਉਹ 'ਚੋਂ। ਤੇ ਇਹਨੇ ਹੁਣ ਕੀ ਕਰਨਾ, ਇਹਨੂੰ ਕੁਛ ਚਿਰ ਇਹਨੇ ਪਾਣੀ 'ਚ ਰੱਖ ਦੇਣਾ ਤੇ ਇਹਨੇ ਫਿਰ ਪਿਆ ਰਹਿਣਾ। ਤਾਂ ਇੱਦਾਂ 4-5 ਮਿੰਟ ਫਿਰ ਹੋਰ ਗੱਲਾਂ ਬਾਤਾਂ ਬਾਕੀ ਉਹਦੇ ਬਾਰੇ ਕਰਦੀ ਰਹੀ ਤੇ ਫਿਰ ਉਦੋਂ ਬਾਅਦ 'ਚ ਇਹ ਠੰਡਾ ਹੋ ਜਾਂਦਾ, ਫਿਰ ਇਹਨੇ ਚੁੱਕ ਕੇ ਵਿਖਾਉਣਾ ਬਾਅਦ 'ਚ। ਲਓ ਜੀ, ਇਹ ਹੁਣ ਸੋਨਾ ਫਿਰ ਜਿਹੜਾ ਸੀ ਆਪਣੀ ਪਹਿਲੀ ਪੋਜੀਸ਼ਨ 'ਚ ਆ ਗਿਆ। ਤੇ ਇਹ ਇੱਟ ਜਿਹੜੀ ਆ, ਕਹਿੰਦੇ ਪਤਾ ਨਹੀਂ ਕਿੰਨੀ ਵਾਰੀ ਇੱਦਾਂ ਪਿਘਲਾਈ ਗਈ ਤੇ ਕਿੰਨੀ ਵਾਰੀ ਫਿਰ ਇੱਦਾਂ ਉਸੇ ਫਾਰਮ 'ਚ ਆ ਜਾਂਦੀ ਆ। ਤੇ ਹਫ਼ਤੇ ਦੇ ਵਿੱਚ ਵੀ ਲਗਭਗ ਕਹਿੰਦੇ ਵੀ ਕਿੰਨੇ 40-45 ਵਾਰੀ ਨੂੰ ਇੱਦਾਂ ਹੀ ਪਿਘਲਾਇਆ ਜਾਂਦਾ ਆਹ ਜਿਹੜੀ ਇੱਟ ਆ। ਤੇ ਉਦੋਂ ਕੋਵਿਡ ਤੱਕ ਉਹ ਸੇਮ ਯੂਜ਼ ਕਰਦੇ ਰਹੇ, ਇੱਕੋ ਹੀ ਬ੍ਰਿਕ, ਦਸੰਬਰ 1993 ਤੋਂ ਲੈ ਕੇ ਤੇ 2020 ਤੱਕ। ਪਰ ਹੁਣ ਜਿਹੜੀ ਯੂਜ਼ ਕਰ ਰਹੇ ਆ, ਇਹ ਹੋਰ ਆ ਵੱਖਰੀ। ਤੇ ਆਹ ਇਹਨੇ ਬਣਾ ਤੀ ਪਹਿਲੇ ਫਾਰਮ 'ਚ ਲੈਣ ਦੀ। ਇਹ ਸੀ ਆਪਣੀ ਜਿਹੜੀ ਇੱਕ ਹੋਰ ਅਟਰੈਕਸ਼ਨ ਪਰਥ ਮਿੰਟ ਦੀ, ਜਿਹਦੇ ਵਿੱਚ ਸੋਨੇ ਨੂੰ ਪਿਘਲਾ ਕੇ ਤੇ ਉਹਨੂੰ ਜਿੱਦਾਂ ਆਪਣੇ ਸਾਹਮਣੇ ਪਾਣੀ ਵਿੱਚ ਪਾਇਆ ਤੇ ਫਿਰ ਉਹਨੂੰ ਠੰਡਾ ਕਰਕੇ ਫਿਰ ਉਹਦੀ ਇੱਟ ਬਣਾ ਲਈ ਆ। ਹੁਣ ਵੇਖਦੇ ਆਪਾਂ ਇਹਦਾ ਅਗਲਾ ਪਾਰਟ ਪਰਥ ਮਿੰਟ ਦਾ। ਤੇ ਆਹ ਇੱਥੇ ਹੁਣ ਹੈਗੀ ਗੋਲਡ ਬਾਰ 12 ਕਿਲੋ ਦੀ ਆ। ਇਹਨਾਂ ਰੱਖਿਆ ਜੇ ਤੁਸੀਂ ਇੱਕ ਹੱਥ ਨਾਲ ਚੁੱਕ ਕੇ ਬਾਹਰ ਕੱਢ ਲਓ ਤੇ ਲੈ ਜਾਓ, ਪਰ ਇਹਨਾਂ ਰੱਖੀ ਇਸ ਹਿਸਾਬ ਨਾਲ ਕਿ ਤੁਸੀਂ ਚੁੱਕ ਕੇ ਲਿਜਾ ਨਹੀਂ ਸਕਦੇ। ਆਹ ਮਸ਼ੀਨ ਹੈ ਜੀ, ਇੱਥੇ ਜੇ ਆਪਾਂ ਖਲੋ ਜਾਈਏ ਤੇ ਦੱਸਦੇ ਕਿ ਤੁਹਾਡੇ ਜਿਹੜਾ ਬਾਡੀ ਦਾ ਭਾਰ ਹੈ ਉਹ ਕਿੰਨੇ ਸੋਨੇ ਦਾ, ਉਹਨਾਂ ਸੋਨਾ ਵੀ ਤੇ ਉਹਦੀ ਕਿੰਨੀ ਕੀਮਤ ਬਣਦੀ ਹੈ, ਵੀ ਕਿੰਨੇ ਤੁਸੀਂ ਸੋਨੇ ਦੇ ਬਰਾਬਰ ਆ। ਤੇ ਆਹ ਮੈਂ ਇੱਥੇ ਖਲੋ ਗਿਆ, ਹੁਣ 6, 5, 4, 3 ਆਉਣੀ ਆ। ਜਦੋਂ ਜ਼ੀਰੋ ਆ ਗਿਆ ਉਦੋਂ ਕੀਮਤ ਆ ਜਾਣੀ ਆ। ਤੇ ਆਹ ਹੁਣ ਅੱਗੇ ਦੀ ਜਿਹੜੀ ਇਹ ਕੀਮਤ ਆ ਜਾਣੀ ਆਪਣੀ ਸੋਨੇ ਤੋਂ ਮਗਰੋਂ, ਇਹ ਉਹ ਫਿਗਰ ਆ ਗਈ, 1,46,10,000 ਦੇ ਆਪਾਂ ਹੈਗੇ ਆ ਜੀ ਵੈਲਿਊ ਸੋਨੇ ਹਿਸਾਬ ਨਾਲ। ਤੇ ਆਪਣਾ ਮਿੰਟ ਦਾ ਟੂਰ ਹੋ ਗਿਆ ਖਤਮ ਤੇ ਹੁਣ ਅਸੀਂ ਇੱਧਰ ਆ ਗਏ ਹਾਂ ਜਿੱਥੇ ਸ਼ਾਪ ਬਣੀ ਹੋਈ ਆ। ਇੱਥੇ ਤੁਸੀਂ ਗੋਲਡ ਜਿਹੜਾ ਉਹ ਖਰੀਦ ਵੀ ਸਕਦੇ ਆ ਤੇ ਆਪਣਾ ਸੋਨਾ ਇੱਥੇ ਵੇਚ ਵੀ ਸਕਦੇ ਆ। ਆਹ ਬਾਕੀ ਵੱਖ-ਵੱਖ ਤਰ੍ਹਾਂ ਦੇ ਜਿਹੜੇ ਕੋਈ ਡਾਇਮੰਡ ਨਿਕਲਦੇ ਆਸਟ੍ਰੇਲੀਆ 'ਚ, ਉਹਨਾਂ ਬਾਰੇ ਸਾਰੀ ਜਾਣਕਾਰੀ ਆ।
ਇਹ ਹੁਣ ਡਾਇਮੰਡ ਦੀ ਸਾਰੀ ਜਾਣਕਾਰੀ ਹੈ, ਜਿਹੜੇ ਵੱਖ-ਵੱਖ ਡਾਇਮੰਡ ਆਸਟ੍ਰੇਲੀਆ 'ਚ ਨਿਕਲਦੇ ਆ ਤੇ ਉਹਨਾਂ ਬਾਰੇ ਇਹ ਸ਼ਾਪ ਦੇ ਵਿੱਚ ਹੀ ਸਾਰੀ ਇਹ। ਤੇ ਇਹ ਤੋਂ ਬਾਅਦ 'ਚ ਅੱਗੇ ਹੁਣ ਆਪਣੀ ਉਹ ਸ਼ਾਪ ਆਈ ਨਹੀਂ ਜੁਐਲਰੀ ਵਾਲੀ। ਆਹ ਲਿਖਿਆ ਆਰਗਾਈਲ ਡਾਇਮੰਡ ਮਾਈਨ, ਜਿਹੜੀ ਦਾ ਮਾਈਨ ਦਾ ਨਾਂ ਤੇ ਜਿਹੜੇ ਉੱਥੋਂ ਮੁੜ ਕੇ ਗਾਂਹ ਨਿਕਲੇ ਹੋਣਗੇ ਡਾਇਮੰਡ, ਉਹਨਾਂ ਬਾਰੇ ਸਾਰੀ ਜਾਣਕਾਰੀ ਹੈ। ਤੇ ਇਹ ਹੁਣ ਜੁਐਲਰੀ ਵਾਲੀ ਅੱਗੇ ਸ਼ਾਪ ਆ ਗਈ। ਇੱਥੋਂ ਤੁਸੀਂ ਜੁਐਲਰੀ ਵੀ ਖਰੀਦ ਸਕਦੇ ਆ, ਜੁਐਲਰੀ ਵੇਚ ਸਕਦੇ ਆ, ਸੋਨਾ ਖਰੀਦ ਸਕਦੇ ਆ, ਸੋਨਾ ਵੇਚ ਸਕਦੇ ਆ। ਆਪਾਂ ਆਪਣਾ ਕਰਦੇ ਹਾਂ ਵਲੌਗ ਇੱਥੇ ਖਤਮ, ਤੇ ਵਲੌਗ ਵੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੇ ਆਸ ਕਰਦੇ ਹਾਂ ਤੁਹਾਨੂੰ ਇਹ ਵਲੌਗ ਪਸੰਦ ਆਇਆ ਹੋਊਗਾ। ਤੇ ਇਨ ਦੀ ਮੀਨ ਟਾਈਮ ਤੁਸੀਂ ਆਹ ਬਾਕੀ ਜਿਹੜੀ ਜੁਐਲਰੀ ਮਿਲਦੀ ਆ ਉਹ ਤੁਹਾਨੂੰ ਵਿਖਾ ਦਿੰਦੇ ਹਾਂ ਥੋੜ੍ਹੀ ਜਿਹੀ, ਉਹ ਤੁਸੀਂ ਵੇਖ ਲਓ। ਤੇ ਨਾਲ ਥੱਲੇ ਆ ਕੀਮਤ ਲਿਖੀ ਹੋਈ ਹੈ ਜੁਐਲਰੀ ਦੀ, 3-3, 14-14 ਹਜ਼ਾਰ, 50-50 ਹਜ਼ਾਰ ਡਾਲਰ। ਬਹੁਤ ਮਹਿੰਗੀ ਆ, ਆਮ ਬੰਦੇ ਦੀ ਪਹੁੰਚ ਤੋਂ ਬਾਹਰ ਆ।